ਪਿੰਡ ਪੰਡੋਰੀ ਨਿਝਰਾ ਦੇ ਸੀਨੀਅਰ ਸੈਕੰਡਰੀ ਸਕੂਲ ਵਿਖੇ ਲੋਕਾਂ ਨੂੰ ਵੱਖ-ਵੱਖ ਪ੍ਰਕਾਰ ਦੀਆਂ ਸੁਵਿਧਾਵਾਂ ਦੇਣ ਸੰਬੰਧੀ ਕੈਂਪ ਲਗਾਇਆ ਗਿਆ, ਜਿਸ 'ਚ ਬੁਢਾਪਾ ਪੈਨਸ਼ਨ, ਵਿਧਵਾ pension, handicap pension, ration card, SC BC certificate ਆਦਿ ਹੋਰ ਵੀ ਸੁਵਿਧਾਵਾਂ ਦਿੱਤੀਆਂ ਗਈਆਂ, ਜਿਸ 'ਚ ਮਹਿਕਮੇ ਦੇ ਅਧਿਕਾਰੀਆਂ ਨੂੰ ਵੀ ਬੁਲਾਇਆ ਗਿਆ ਅਤੇ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਤੋਂ ਰਾਹਤ ਦੇਣ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਹਲਕਾ ਇੰਚਾਰਜ ਆਦਮਪੁਰ ਦੇ ਜੀਤ ਲਾਲ ਭੱਟੀ ਨੇ ਸ਼ਿਰਕਤ ਕੀਤੀ ਅਤੇ ਹਲਕਾ ਇੰਚਾਰਜ ਜੀਤ ਲਾਲ ਭੱਟੀ ਅਤੇ ਅਮਰਜੀਤ ਸਿੰਘ ਨਾਇਬ ਤਹਿਸੀਲਦਾਰ ਨੇ ਵੀ ਇਸ ਕੈਂਪ ਬਾਰੇ ਜਾਣਕਾਰੀ ਸਾਂਝੀ ਕੀਤੀ।
ਅੱਜ ਆਪ ਸਰਕਾਰ ਲੋਕਾਂ ਦੇ ਦੁਆਰ ਦੇ ਅਧੀਨ ਪਿੰਡ ਦੇ ਵਿੱਚ ਕੈਂਪ ਲੱਗਾ ਆ। ਇੱਥੇ ਜੋ ਕੰਮ ਲੋਕਾਂ ਦੇ ਕਈ ਸਮੇਂ ਤੋਂ ਰੁਕੇ ਹੋਏ ਆ, ਸਾਰੇ ਮਹਿਕਮਿਆਂ ਦੇ ਅਫਸਰ ਇੱਥੇ ਆ ਕੇ ਉਹ ਕੰਮ ਕਰ ਰਹੇ ਆ। ਸਾਡੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ, ਉਹ ਵੀ ਬਹੁਤ ਮਿਹਨਤ ਕਰਕੇ ਉਸ ਕੰਮ ਨੂੰ ਸਿਰੇ ਚੜ੍ਹਾ ਰਹੇ ਆ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਜਿਹੜੇ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੇ ਕੰਮ ਕਰਦੇ ਆ ਔਰ ਕੋਈ ਸਮੱਸਿਆ ਇੱਥੇ ਨਹੀਂ ਹੈਗੀ। ਮੈਂ ਵਿਜ਼ਿਟ ਕੀਤਾ, ਆ ਕੇ ਦੇਖਿਆ ਕਿ ਕੰਮ ਬੜੇ ਸਮੂਥਲੀ ਹੋ ਰਹੇ ਆ, ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਚੱਲ ਰਿਹਾ। ਸਰਕਾਰ ਦਾ ਉਪਰਾਲਾ ਜਿਹੜਾ ਹੈਗਾ ਬਹੁਤ ਵਧੀਆ ਹੈਗਾ ਕਿ ਲੋਕਾਂ ਦੇ ਕੰਮ ਉਸ ਪਿੰਡ ਵਿੱਚ ਆ ਕੇ ਹੀ ਹੁੰਦੇ ਆ। ਇਹੋ ਜਿਹੇ ਉਪਰਾਲੇ ਆਪਾਂ ਅੱਗੇ ਵੀ ਜਾਰੀ ਰੱਖਾਂਗੇ ਔਰ ਸਾਰੇ ਕੰਮ ਟਾਈਮ ਸਿਰ ਕਰਾਵਾਂਗੇ। ਧੰਨਵਾਦ ਜੀ।
ਨਾਇਬ ਤਹਿਸੀਲਦਾਰ ਭੋਗਪੁਰ। ਅੱਜ ਪਿੰਡ ਪੰਡੋਰੀ ਨਿਝਰਾ ਦੇ ਵਿੱਚ ਸਰਕਾਰ ਦੇ ਵੱਲੋਂ ਜੋ ਕੈਂਪ ਲਗਾਇਆ ਗਿਆ, ਉਹਦੇ ਵਿੱਚ ਵੱਖ-ਵੱਖ ਸੁਵਿਧਾ ਦਿੱਤੀਆਂ ਗਈਆਂ, ਉਹ ਜਿਹੜੀਆਂ ਕਿ ਪੈਨਸ਼ਨ, ਬੁਢਾਪਾ ਪੈਨਸ਼ਨ, ਵਿਧਵਾ pension, handicap pension, ration card ਹੈ, ਜੇ ਕਿਸੇ ਦੇ ਮਕਾਨ ਕੋ ਬਾਲੇ ਟੁੱਟੇ ਆ, ਉਹ ਬਣਨ ਵਾਸਤੇ ਗ੍ਰਾਂਟਾਂ, ਉਹ ਜਿਹੜੀਆਂ ਸਰਟੀਫਿਕੇਟ, SC BC income ਦਾ ਜਿਹੜਾ ਸਰਟੀਫਿਕੇਟ ਹੈ, ਇਹ ਹਰ ਤਰ੍ਹਾਂ ਦੀਆਂ ਜਿੰਨੀਆਂ ਵੀ ਸੁਵਿਧਾਵਾਂ ਹੈਗੀਆਂ, ਉਹ ਅੱਜ ਮੌਕੇ ਦੇ ਉੱਤੇ ਜਿਹੜੀਆਂ ਇੱਥੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ।
ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।